ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਬਰਨਾਲਾ ਡਿਸਟ੍ਰਿਕਟ ਕੋਰਟ ਦੇ ਵਿੱਚ ਪੋਸਟਾਂ ਖੁੱਲੀਆਂ ਹੋਈਆਂ ਨੇ ਕਲਰਕ ਦੀਆਂ ਤੇ ਸਟੈਨੋਗ੍ਰਾਫਰ ਦੀਆਂ, ਕੀ ਇਹਦੀ ਪੂਰੀ ਜਾਣਕਾਰੀ ਆ, ਉਹਦੇ ਬਾਰੇ ਚ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ, ਫਾਰਮ ਕਿੱਦਾਂ ਭਰਨਾ, ਪੂਰੀ ਜਾਣਕਾਰੀ ਮੇਰੇ ਵੱਲੋਂ ਇਸ ਵੀਡੀਓ ਦੇ ਵਿੱਚ ਦਿੱਤੀ ਜਾਏਗੀ। ਮੇਰਾ ਨਾਮ ਹੈ ਵਿੱਕੀ ਦਿਓਲ, ਤੁਸੀਂ ਦੇਖ ਰਹੇ ਹੋ YouTube channel LIFELINE COMPUTER CENTER। ਇਹਨਾਂ ਦੀ ਪੋਸਟਾਂ ਦੀ ਕੁੱਲ ਗਿਣਤੀ ਹੈ ਮਿੱਤਰੋ ਬੱਤੀ, ਪੱਚੀ ਪੋਸਟਾਂ ਕਲਰਕ ਦੀਆਂ ਨੇ ਤੇ ਸੱਤ ਪੋਸਟਾਂ ਸਟੈਨੋਗ੍ਰਾਫਰ ਦੀਆਂ ਨੇ। ਇਹ ਭਰਤੀ ਡਿਸਟ੍ਰਿਕਟ ਸੈਸ਼ਨ ਜੱਜ ਬਰਨਾਲਾ ਵੱਲੋਂ ਕਰਵਾਈ ਜਾ ਰਹੀ ਹੈ। ਤੇ ਗੱਲ ਕਰ ਲਈਏ ਜੇ ਐਲੀਜੀਬਿਲਟੀ ਕ੍ਰਾਈਟੇਰੀਆ ਦੀ, ਤਾਂ ਜਿਹੜੀ ਯੋਗਤਾ ਕਲਰਕਾਂ ਲਈ ਰੱਖੀ ਗਈ ਹੈ ਉਹ ਹੈਗੀ ਹੈ ਗ੍ਰੈਜੂਏਸ਼ਨ ਆਰਟਸ ਦੇ ਵਿੱਚ ਵੀ ਜੇ ਤੁਸੀਂ ਕੀਤੀ ਹੋਈ ਹੈ ਜਾਂ ਸਾਇੰਸ ਦੇ ਵਿੱਚ ਕੀਤੀ ਹੋਈ ਹੈ ਗ੍ਰੈਜੂਏਸ਼ਨ, ਤਾਂ ਤੁਸੀਂ ਐਲੀਜੀਬਲ ਰਹੋਗੇ ਇਹਨਾਂ ਪੋਸਟਾਂ ਲਈ। ਤੇ ਜੇ ਸਟੈਨੋਗ੍ਰਾਫਰ ਦੀ, ਤਾਂ ਮਿੱਤਰੋ ਇਹਨਾਂ ਵੱਲੋਂ ਸ਼ਾਰਟ ਹੈਂਡ ਮੰਗੀ ਗਈ ਹੈ। ਜੇਕਰ ਤੁਸੀਂ ਨੇ ਸਟੈਨੋਗ੍ਰਾਫਰ ਲਈ ਅਪਲਾਈ ਕਰਨਾ, ਤੁਹਾਡੇ ਕੋਲੇ ਗ੍ਰੈਜੂਏਸ਼ਨ ਤੇ ਪਲੱਸ ਸ਼ਾਰਟ ਹੈਂਡ ਦਾ ਹੋਣਾ ਚਾਹੀਦਾ, ਤੁਸੀਂ ਉੱਥੇ ਤੁਹਾਡੇ ਕੋਲ ਸ਼ਾਰਟ ਹੈਂਡ ਦਾ ਟੈਸਟ ਇਹਨਾਂ ਵੱਲੋਂ ਲਿਆ ਜਾਏਗਾ। ਉਸ ਤੋਂ ਬਾਅਦ ਗੱਲ ਕਰੀਏ, ਉਮੀਦਵਾਰ ਨੇ ਜਿਹੜੇ ਦਸਵੀਂ ਪਾਸ ਹੋਣੇ ਚਾਹੀਦੇ ਨੇ, ਵਿੱਚ ਤੁਹਾਡਾ ਪੰਜਾਬੀ ਸਬਜੈਕਟ ਹੈ ਜੋ ਦਸਵੀਂ ਦੇ ਵਿੱਚੋਂ ਪਾਸ ਹੋਣਾ ਚਾਹੀਦਾ ਹੈ, ਤਾਂ ਤੁਸੀਂ ਐਲੀਜੀਬਲ ਰਹੋਗੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਲਈ। ਉਸ ਤੋਂ ਬਾਅਦ ਉਮਰ ਸੀਮਾ ਦੀ ਗੱਲ ਕਰੀਏ ਤਾਂ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਦੇ ਲੋਕ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਆ ਤੇ ਐਸਸੀ, ਐਸਟੀ, ਓਬੀਸੀ ਨੂੰ ਉਹਨਾਂ ਦੀ ਉਮਰ ਦੇ ਹਿਸਾਬ ਨਾਲ ਛੂਟ ਮਿਲ ਜੇਗੀ। ਉਸ ਤੋਂ ਬਾਅਦ ਮਿੱਤਰੋ ਗੱਲ ਕਰੀਏ ਜੇ ਆਪਾਂ ਐਪਲੀਕੇਸ਼ਨ ਪ੍ਰੋਸੈਸ ਦੀ ਕਿ ਫਾਰਮ ਕਿੱਦਾਂ ਭਰਿਆ ਜਾਣਾ ਹੈ ਜਾਂ ਇਹਦੀ ਫੀਸ ਦਾ ਕੀ ਕ੍ਰਾਈਟੇਰੀਆ। ਮਿੱਤਰੋ, ਫੀਸ ਇਹਨਾਂ ਵੱਲੋਂ ਕੋਈ ਨਹੀਂ ਰੱਖੀ ਗਈ। ਗੱਲ ਕਰੀਏ ਤਰੀਕਾਂ ਦੀ ਵੀ ਕਿਹੜੀ ਤਰੀਕ ਨੂੰ ਫਾਰਮ ਅਪਲਾਈ ਹੋਣੇ ਸ਼ੁਰੂ ਹੋਏ ਸੀ, ਇਹ ਹੋਏ ਸੀਗੇ ਪੰਜ ਸਤੰਬਰ ਤੋਂ ਫਾਰਮ ਭਰਨੇ ਸ਼ੁਰੂ ਹੋਏ ਸੀ ਤੇ ਪੱਚੀ ਸਤੰਬਰ ਲਾਸਟ ਤਰੀਕ ਹੈ ਇਹਨਾਂ ਦੇ ਫਾਰਮ ਭਰਨ ਦੀ। ਉਸ ਤੋਂ ਬਾਅਦ ਐਪਲੀਕੇਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਇਹ ਆਫਲਾਈਨ ਮੋਡ ਦੇ ਵਿੱਚ ਫਾਰਮ ਅਪਲਾਈ ਹੋਣੇ ਆ। ਭਾਵ ਤੁਸੀਂ ਨੇ ਕੀ ਕਰਨਾ, ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੋਂ ਜਾ ਕੇ ਆਪਾਂ ਨੇ ਫਾਰਮ ਡਾਊਨਲੋਡ ਕਰ ਲੈਣਾ ਹੈ। ਅਫੀਸ਼ੀਅਲ ਵੈਬਸਾਈਟ ਦਾ ਲਿੰਕ ਹੈ ਜੋ ਮੈਂ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਉੱਥੋਂ ਜਾ ਕੇ ਤੁਸੀਂ ਆਪਣਾ ਫਾਰਮ ਡਾਊਨਲੋਡ ਕਰ ਸਕਦੇ ਹੋ। ਤੇ ਇੱਕ ਲਿੰਕ ਮੈਂ ਤੁਹਾਨੂੰ ਸਪੈਸ਼ਲ ਸਿੱਧਾ ਫਾਰਮ ਦਾ ਵੀ ਦੇ ਦਾਂਗਾ, ਉੱਥੋਂ ਤੁਸੀਂ ਆਪਣਾ ਸਿੱਧਾ ਫਾਰਮ ਵੀ ਡਾਊਨਲੋਡ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਮਿੱਤਰੋ ਫਾਰਮ ਨੂੰ ਤੁਸੀਂ ਨੇ ਭਰ ਲੈਣਾ, ਨਾਲ ਆਪਣੇ ਡਾਕੂਮੈਂਟਸ ਅਟੈਚ ਕਰ ਦੇਣੇ ਆ ਤੇ ਡਿਸਟ੍ਰਿਕਟ ਸੈਸ਼ਨ ਜੱਜ ਬਰਨਾਲਾ ਨੂੰ ਤੁਸੀਂ ਨੇ ਡਾਕੂਮੈਂਟ ਬਾਈ ਪੋਸਟ ਭੇਜ ਦੇਣੇ ਆ। ਤੇ ਗੱਲ ਕਰੀਏ ਵੈਬਸਾਈਟ ਦੀ, ਜਿਹੜੀ ਮੈਂ ਤੁਹਾਨੂੰ ਕਹਿ ਰਿਹਾ barnala dot docs dot gov dot in ਇਹਨਾਂ ਦੀ ਵੈਬਸਾਈਟ ਹੈ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਇਸ ਵੈਬਸਾਈਟ ਤੇ ਜਾ ਕੇ ਤੁਸੀਂ ਨੇ ਡਾਕੂਮੈਂਟ ਹੈ ਜੋ ਡਾਊਨਲੋਡ ਕਰਨਾ, ਜਿਹੜਾ ਫਾਰਮ ਭਰਨਾ ਹੈ, ਉੱਥੋਂ ਹੀ ਤੁਸੀਂ ਪੂਰਾ ਨੋਟੀਫਿਕੇਸ਼ਨ ਵੀ ਪੜ੍ਹ ਸਕਦੇ ਹੋ ਜਿਹੜਾ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ। ਅੱਗੇ ਗੱਲ ਕਰੀਏ ਜੇ ਆਪਾਂ ਚੋਣ ਪ੍ਰਕਿਰਿਆ ਦੀ ਕਿ ਚੋਣ ਪ੍ਰਕਿਰਿਆ ਕੀ ਹੋਏਗੀ। ਜਿਹੜੇ ਕਲਰਕ ਰੱਖੇ ਜਾਣੇ ਆ ਉਹਨਾਂ ਲਈ ਜੋ ਸਭ ਤੋਂ ਪਹਿਲਾਂ ਲਿਖਤੀ ਪ੍ਰੀਖਿਆ ਹੋਣੀ ਆ ਇੱਕ, ਉਸ ਤੋਂ ਬਾਅਦ ਇੱਕ ਤੁਹਾਡਾ ਕੰਪਿਊਟਰ ਟੈਸਟ ਹੋਣਾ, ਕੰਪਿਊਟਰ ਟੈਸਟ ਤੋਂ ਬਾਅਦ ਫਿਰ ਤੁਹਾਡੀ ਡਾਕੂਮੈਂਟੇਸ਼ਨ ਹੋਣੀ ਆ, ਫਿਰ ਤੁਹਾਡਾ ਹੋਣਾ ਮੈਡੀਕਲ ਟੈਸਟ। ਉਸ ਤੋਂ ਬਾਅਦ ਅਗਰ ਤੁਸੀਂ ਸਾਰੇ ਟੈਸਟ ਇਹ ਪਾਸ ਕਰ ਜਾਂਦੇ ਹੋ ਤਾਂ ਤੁਸੀਂ ਇਹ ਪੋਸਟ ਲੈਣ ਲਈ ਐਲੀਜੀਬਲ ਹੋਵੋਗੇ। ਤੇ ਗੱਲ ਕਰੀਏ ਜੇ ਆਪਾਂ ਸਟੈਨੋਟਾਈਪਿਸਟ ਦੀ, ਤਾਂ ਸ਼ਾਰਟ ਹੈਂਡ ਦਾ ਟੈਸਟ ਇਹਨਾਂ ਵੱਲੋਂ ਲਿਆ ਜਾਣਾ, ਇੱਕ ਕੰਪਿਊਟਰ ਟੈਸਟ ਲਿਆ ਜਾਣਾ, ਫਿਰ ਡਾਕੂਮੈਂਟ ਵੈਰੀਫਿਕੇਸ਼ਨ ਅਤੇ ਫਿਰ ਮੈਡੀਕਲ ਟੈਸਟ ਹੈ। ਅਗਰ ਤੁਸੀਂ ਸਾਰੇ ਟੈਸਟ ਪਾਸ ਕਰਦੇ ਹੋ ਤਾਂ ਤੁਸੀਂ ਸਟੈਨੋਗ੍ਰਾਫਰ ਲਈ ਐਲੀਜੀਬਲ ਰਹੋਗੇ ਅਪਲਾਈ ਕਰਨ ਲਈ।
ਉਸ ਤੋਂ ਬਾਅਦ ਮਿੱਤਰੋ, ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਆ? ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ ਦਾ ਸਰਟੀਫਿਕੇਟ ਹੈ ਜੋ ਤੁਹਾਡਾ, ਉਹਦੀ ਫੋਟੋ ਕਾਪੀ ਤੁਸੀਂ ਨੇ ਨਾਲ ਲਾਉਣੀ ਹੈ। ਤੇ ਉਸ ਤੋਂ ਬਾਅਦ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਹੋਣਾ ਚਾਹੀਦਾ, ਜਾਤੀ ਸਰਟੀਫਿਕੇਟ ਜੇਕਰ ਲਾਗੂ ਹੁੰਦਾ ਤਾਂ ਤੁਹਾਡੇ ਕੋਲ ਉਹ ਵੀ ਹੋਣਾ ਚਾਹੀਦਾ, ਪਾਸਪੋਰਟ ਸਾਈਜ਼ ਫੋਟੋ ਤੇ ਡੋਮਿਸਾਈਲ ਸਰਟੀਫਿਕੇਟ ਮੈਂ ਤੁਹਾਨੂੰ ਦੱਸ ਕੇ ਹਟਿਆ, ਇੱਕ ਉਹ ਚਾਹੀਦਾ। ਇਹਨਾਂ ਸਾਰਿਆਂ ਦੀ ਤੁਸੀਂ ਨੇ ਫੋਟੋ ਕਾਪੀ ਕਰਾ ਕੇ ਨਾਲ ਲਾ ਦੇਣੀ ਆ ਤੇ ਉਸ ਤੋਂ ਬਾਅਦ ਬਾਈ ਪੋਸਟ ਡਿਸਟ੍ਰਿਕਟ ਸੈਸ਼ਨ ਜੱਜ ਬਰਨਾਲਾ ਨੂੰ ਤੁਸੀਂ ਇਹ ਬਾਈ ਪੋਸਟ ਭੇਜ ਦੇਣੇ ਆ। ਤੇ ਇੱਕ ਵਾਰੀ ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਦੱਸ ਦੇਣਾ ਪੂਰੀ ਜਾਣਕਾਰੀ। ਕੁੱਲ ਪੋਸਟਾਂ ਦੀ ਗਿਣਤੀ ਹੈ ਬੱਤੀ ਤੇ ਪੱਚੀ ਰੱਖੇ ਜਾਣੇ ਆ ਕਲਰਕ, ਸੱਤ ਰੱਖੇ ਜਾਣੇ ਨੇ ਸਟੈਨੋਗ੍ਰਾਫਰ। ਆਖਰੀ ਤਰੀਕ ਹੈ ਪੱਚੀ ਸਤੰਬਰ। ਫੀਸ ਇਹਦੀ ਕੋਈ ਨਹੀਂ ਹੈਗੀ, ਆਫਲਾਈਨ ਮੋਡ ਦੇ ਵਿੱਚ ਫਾਰਮ ਭਰੇ ਜਾਣੇ ਆ। ਮਿੱਤਰੋ, ਇਹ ਸੀ ਪੂਰੀ ਜਾਣਕਾਰੀ ਜੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨੀ ਸੀ। ਤੁਹਾਡੀ ਨਜ਼ਰ ਦੇ ਵਿੱਚ ਜਿਸ ਕਿਸੇ ਨੂੰ ਵੀ ਇਸ ਵੀਡੀਓ ਦੀ ਜ਼ਰੂਰਤ ਹੈ, ਉਸ ਨਾਲ ਇਸ ਵੀਡੀਓ ਜ਼ਰੂਰ ਸ਼ੇਅਰ ਕਰੋ। ਇਦਾਂ ਦੀਆਂ ਜਾਣਕਾਰੀਆਂ ਲੈਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਇਦਾਂ ਦੀਆਂ ਜਾਣਕਾਰੀਆਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਵੀਡੀਓ ਪਸੰਦ ਆਈ ਤਾਂ ਵੀਡੀਓ ਜ਼ਰੂਰ ਲਾਈਕ ਕਰ ਦਿਓ ਜੀ। ਧੰਨਵਾਦ।